ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਤਿੱਬਤ ਲਦਾਖ ਦੇ ਮਾਮਲੇ ਨੂੰ ਲੈ ਕੇ ਚਾਈਨਾ ਤੇ ਭਾਰਤ ਦੇ ਦਰਮਿਆਨ ਹਮੇਸ਼ਾ ਝੜਪਾਂ ਹੁੰਦੀਆਂ ਰਹਿੰਦੀਆਂ ਹਨ ਅਟਲ ਬਿਹਾਰੀ ਬਾਜਪਾਈ ਜਿਹੜਾ ਕਿ ਹਿੰਦੁਸਤਾਨ ਦਾ ਵਜ਼ੀਰ ਆਸਨ ਜੀ ਜਦੋਂ ਉਹਨੇ ਚਾਈਨਾ ਦੇ ਵਜ਼ੀਰ ਆਜ਼ਮ ਦੇ ਨਾਲ ਤਿੱਬਤ ਤੇ ਲਦਾਖ ਤੇ ਮਾਮਲੇ ਤੇ ਗੱਲ ਕੀਤੀ ਤੇ ਚਾਈਨਾ ਨੇ ਇਹ ਕਹਿ ਕੇ ਸਾਫ਼ ਇਨਕਾਰ ਕਰ ਦਿੱਤਾ ਕਿ ਇਹ ਇਲਾਕਾ ਖਾਲਸਾ ਰਾਜ ਦਾ ਹੈ ਇਸ ਦੇ ਮੁਤਲਕ ਮੁਕੰਮਲ ਤਫਸੀਲ ਦੇ ਨਾਲ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ ਸੋ ਚੱਲ ਕੇ ਵੀਡੀਓ ਵੇਖਣੀ ਆ ਫਿਰ ਕਰਨੇ ਆ ਉਸ ਤੇ ਵਿਚਾਰ ਗੋ 200 ਸੰਮਤ 1899 ਭਾਵ 16 17 ਸਤੰਬਰ 1842 ਨੂੰ ਚੀਨ ਦੇ ਬਾਦਸ਼ਾਹ ਚੀਨ ਦੇ ਇੱਕ ਇਲਾਕੇ ਲਹਾਸਾ ਦੇ ਲਾਮਾ ਗੁਰੂ ਤੇ ਮਹਾਰਾਜਾ ਸ਼ੇਰ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਸਨ ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਡਾਂ ਵਿੱਚ ਦਖਲ ਅੰਦਾਜ਼ੀ ਨਾ ਕਰਨ ਦਾ ਇੱਕ ਇਕਰਾਰਨਾਮਾ ਹੋਇਆ ਸੀ ਇਸ ਇਲਾਕੇ ਨੂੰ ਮਗਰੋਂ ਜਨਰਲ ਜ਼ੋਰਾਵਰ ਸਿੰਘ ਨੇ ਜਿੱਤ ਕੇ ਸਿੱਖ ਰਾਜ ਦੇ ਅਧੀਨ ਕਰ ਲਿਆ ਸੀ ਇਹ ਇਲਾਕਾ ਉਦੋਂ ਤੋਂ ਸਰਕਾਰੇ ਖਾਲਸਾ ਦੇ ਅਧੀਨ ਰਿਹਾ ਇਸ ਸਮੇਂ ਇਸ ਤੇ ਭਾਰਤ ਤੇ ਚੀਨ ਵਿਚਕਾਰ ਝਗੜਾ ਚੱਲ ਰਿਹਾ ਤੇ ਰੋਜ਼ ਖਬਰਾਂ ਆਉਂਦੀਆਂ ਕਿ ਚੀਨੀ ਫੌਜੀਆਂ ਨਾਲ ਭਾਰਤੀ ਫੌਜੀਆਂ ਦੀ ਝੜਪਾਂ ਹੋਈਆਂ ਇਸ ਇਲਾਕੇ ਬਾਰੇ ਮਸਲਾ ਹੱਲ ਕਰਨ ਲਈ 1977 ਵਿੱਚ ਭਾਰਤ ਦੇ ਉਦੋਂ ਦੇ ਵਿਦੇਸ਼ ਮੰਤਰੀ ਅਟਲ ਬਿਹਾਰੀ ਵਾਜਪਾਈ ਚੀਨ ਗਏ ਜਿੱਥੇ ਉਹਨਾਂ ਨਾਲ ਪੱਤਰਕਾਰਾਂ ਦਾ ਇੱਕ ਵਫ਼ਦ ਵੀ ਸੀ ਜਿਨ੍ਹਾਂ ਵਿੱਚ ਇੱਕ ਪੱਤਰਕਾਰ ਰਾਜਮੋਹਨ ਗਾਂਧੀ ਵੀ ਸੀ ਜੋ ਮਹਾਤਮਾ ਗਾਂਧੀ ਦਾ ਪੋਤਰਾ ਸੀ ਰਾਜ ਗਾਂਧੀ ਲਿਖਦਾ ਹੈ ਕਿ ਜਦੋਂ ਚੀਨ ਭਾਰਤ ਦੀਆਂ ਹੱਦਾਂ ਬਾਬਤ ਨਕਸ਼ਾ ਵਿਛਾ ਕੇ ਵਾਜਪਾਈ ਨੇ ਤਿੱਬਤ ਮਲੇਹ ਅਤੇ ਲਦਾਖ ਦੇ ਇਲਾਕਿਆਂ ਤੇ ਉਂਬਲ ਰੱਖ ਕੇ ਚੀਨੀ ਵਿਦੇਸ਼ ਮੰਤਰੀ ਨੂੰ ਕਿਹਾ ਕਿ ਇਹ ਇਲਾਕੇ ਭਾਰਤ ਦੇ ਹਨ ਇਹਨਾਂ ਦੇ ਤੁਹਾਡਾ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤਾ ਚੀਨੀ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਮੋੜਵਾਂ ਜਵਾਬ ਦਿੱਤਾ ਕਿ ਇਹ ਇਲਾਕੇ ਭਾਰਤ ਦੇ ਨਹੀਂ ਸਗੋਂ ਸਰਕਾਰੇ ਖਾਲਸਾ ਦੇ ਇਲਾਕੇ ਹਨ ਜੋ ਉਹਨਾਂ ਦੇ ਜਿੱਤੇ ਹੋਏ ਹਨ ਜਦੋਂ ਕਦੇ ਖਾਲਸਾ ਰਾਜ ਆਇਆ ਤਾਂ ਸਰਕਾਰੇ ਖਾਲਸਾ ਦੇ ਨੁਮਾਇੰਦੇ ਨਾਲ ਇਸ ਬਾਬਤ ਗੱਲ ਕੀਤੀ ਜਾਵੇਗੀ ਭਾਰਤ ਇਹਨਾਂ ਇਲਾਕਿਆਂ ਤੇ ਆਪਣਾ ਹੱਕ ਨਾ ਰੱਖੇ ਤੁਹਾਡੇ ਨਾਲ ਗੱਲ ਨਹੀਂ ਹੋ ਸਕਦੀ ਜੇਕਰ ਯੋਗ ਹੈ ਕਿ ਪੰਜਾਬ ਕਦੇ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਸੀ ਸਗੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਅਤੇ ਭਾਰਤ ਇੱਕ ਵੱਖਰਾ ਦੇਸ਼ ਸੀ ਜਦੋਂ ਇਤਿਹਾਸ ਪੜਦੇ ਹਾਂ ਤਾਂ ਇਸ ਦੇ ਕਈ ਪਰਮਾਨ ਮਿਲਦੇ ਹਨ ਕਿ ਪੁਰਾਣਾ ਪੰਜਾਬ ਬਹੁਤ ਵੱਡਾ ਸੀ ਜਿਸ ਵਿੱਚ ਹੁਣ ਵਾਲਾ ਲਹਿੰਦਾ ਪੰਜਾਬ ਜਿਸ ਵਿੱਚ ਸਾਰਾ ਪਾਕਿਸਤਾਨ ਆਉਂਦਾ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਰਾਜਸਥਾਨ ਦਿੱਲੀ ਵੀ ਆਉਂਦੇ ਸੀ ਇਹ ਸਾਰੀਆਂ ਸਟੇਟਾਂ ਮਿਲਾ ਕੇ ਇੱਕ ਦੇਸ਼ ਬਣਦਾ ਸੀ ਉਸ ਸਮੇਂ ਪੰਜਾਬ ਦੀਆਂ 5 ਡਿਵੀਜ਼ਨਾਂ ਅਤੇ 29 ਜ਼ਿਲ੍ਹੇ ਸਨ ਪਹਿਲੀ ਅੰਬਾਲਾ ਡਿਵੀਜ਼ਨ ਜਿਸ ਵਿੱਚ ਗੁਰਦਾਉ ਰੋहतक ਕਰਨਾਲ हिसार ਸ਼ਿਮਨਾ ਅਤੇ ਅੰਬਾਲਾ ਆਉਂਦੇ ਸਨ ਦੂਜੀ ਜਲੰਧਰ ਡਿਵੀਜ਼ਨ ਜਿਸ ਵਿੱਚ ਹੁਸ਼ਿਆਰਪੁਰ ਜ਼ਿਲਹੰਦਰ ਲੁਧਿਆਣਾ ਫਿਰੋਜ਼ਪੁਰ ਅਤੇ ਤਾਗੜਾ ਆਉਂਦੇ ਸਨ ਤੀਜੀ ਲਾਹੌਰ ਡਿਵੀਜ਼ਨ ਵਿੱਚ ਲਾਹੌਰ ਗੁਜਰਾਵਾਲਾ ਸ਼ੇਖੋਪੁਰਾ ਸਿਆਲਕੋਟ ੁਰਦਾਸਪੁਰ ਅਤੇ ਅੰਮ੍ਰਿਤਸਰ ਛੇ ਜ਼ਿਲ੍ਹੇ ਆਉਂਦੇ ਸਨ ਚੌਥੀ 라ਵਲਪਿੰਡੀ ਡਿਵੀਜ਼ਨ ਜਿਸ ਵਿੱਚ ਜਿਹਨਮ ਗੁਜਰਾਤ 라ਵਲਪਿੰਡੀ ਅਟਕ ਸ਼ਾਹਪੁਰਾ ਅਤੇ ਮੀਆਵਾਲੀ ਜ਼ਿਲ੍ਹੇ ਸਨ ਪੰਜਵੀਂ ਮੁਲਤਾਨ ਡਿਵੀਜ਼ਨ ਵਿੱਚ ਮੈਨਪੁਰ ਚੰਗ ਮੁਲਤਾਨ ਮੁਜ਼ਫਰਗੜ ਅਤੇ ਡੇਰਾ ਗਾਜ਼ੀ ਖਾਨ ਸ਼ਾਮਲ ਸਨ 1947 ਵਿੱਚ ਭਾਰਤ ਨਹੀਂ ਸਗੋਂ ਪੰਜਾਬ ਦੀ ਵੰਡ ਹੋਈ ਸੀ ਕਿਉਂਕਿ ਉਦੋਂ ਸਿਰਫ ਪੰਜਾਬ ਦਾ ਇਲਾਕਾ ਹੀ ਵੰਡਿਆ ਗਿਆ ਸੀ ਬਾਕੀ ਭਾਰਤ ਦੇ ਕਿਸੇ ਸੂਬੇ ਦੀ ਵੰਡ ਨਹੀਂ ਹੋਈ ਬਹੁਤਾਤ ਪੰਜਾਬ ਦਾ ਹਿੱਸਾ ਪਾਕਿਸਤਾਨ ਦੇ ਕੋਲ ਚਲਾ ਗਿਆ ਜਿਨ੍ਹਾਂ ਵਿੱਚ ਨਾਹੌਰ 라ਵਲਪਿੰਡੀ ਗੁਜਰਾਵਾਲਾ ਸਿਆਲਕੋਟ ਜਿਹੇ ਵੱਡੇ ਸ਼ਹਿਰਾਂ ਸਮੇਤ ਸ੍ਰੀ ਨਨਕਾਣਾ ਸਾਹਿਬ ਪੰਜਾ ਸਾਹਿਬ ਅਸਨਬਦਾਲ ਵਰਗੇ ਪਵਿੱਤਰ ਸਿੱਖ ਅਸਥਾਨ ਪਾਕਿਸਤਾਨ ਦੇ ਕੋਲ ਚਲੇ ਗਏ ਗੁਰੂ ਨਾਨਕ ਸਾਹਿਬ ਦਾ ਜੋਤੀ ਜੋਤ ਸਮਾਉਣ ਵਾਲਾ ਅਸਥਾਨ ਸ੍ਰੀ ਕਰਤਾਰਪੁਰ ਸਾਹਿਬ ਪਹਿਲਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਉਂਦਾ ਸੀ ਪਰ ਬਾਅਦ ਵਿੱਚ ਨਹਿਰੂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਸਮੇਤ ਗੁਰਦਾਸਪੁਰ ਦੇ ਕੁਝ ਇਲਾਕੇ ਪਾਕਿਸਤਾਨ ਨੂੰ ਦੇ ਦਿੱਤੇ ਬਦਲੇ ਵਿੱਚ ਪਾਕਿਸਤਾਨ ਦੇ ਸ਼ੱਕਰਗੜ ਦੇ ਕੁਝ ਇਲਾਕੇ ਭਾਰਤ ਵਿੱਚ ਗੁਰਦਾਸਪੁਰ ਜ਼ਿਲ੍ਹੇ ਵਿੱਚ ਸ਼ਾਮਲ ਕਰਵਾ ਲਏ ਕਿਉਂਕਿ ਕਰਤਾਰਪੁਰ ਸਾਹਿਬ ਜਾਣ ਵਾਸਤੇ ਰਾਵੀ ਦਰਿਆ ਪੈਂਦਾ ਸੀ ਜਿਸ ਤੇ ਪੁਲ ਬਣਾਉਣਾ ਪੈਣਾ ਸੀ ਪਰ ਨਹਿਰੂ ਨੇ ਪੁਲ ਬਣਾਉਣ ਦੇ ਥਾ ਸਿੱਖਾਂ ਦਾ ਇਹ ਪਵਿੱਤਰ ਅਸਥਾਨ ਹੀ ਪਾਕਿਸਤਾਨ حوالے ਕਰ ਦਿੱਤਾ ਥੋੜਾ ਜਿਹਾ ਇਤਿਹਾਸ ਜਨਰਲ ਜ਼ੋਰਾਵਰ ਸਿੰਘ ਬਾਰੇ ਦੱਸ ਦਈਏ ਜਿਸ ਨੇ ਕਸ਼ਮੀਰ ਘਾਟੀ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਕਾਇਮ ਕੀਤਾ ਅਜਿਹਾ ਸਿੱਖ ਯੋਧਾ ਜਿਸ ਦੀ ਸ਼ਹੀਦੀ ਤੋਂ ਬਾਅਦ ਉਸ ਦੇ ਮਾਸ ਦੀ ਬੋਟੀ-ਬੋਟੀ ਵੀ ਲੋਕ ਆਪਣੇ ਘਰ ਲੈ ਕੇ ਗਏ ਕਿਉਂਕਿ ਲੋਕਾਂ ਦੀ માનਟਾ ਸੀ ਕਿ ਉਸ ਦੇ ਮਾਸ ਦੀ ਬੋਟੀ ਘਰ ਵਿੱਚ ਰੱਖਣ ਨਾਲ ਉਹਨਾਂ ਦੇ ਘਰਾਂ ਵਿੱਚ ਵੀ ਜ਼ੋਰਾਵਰ ਸਿੰਘ ਵਰਗੇ ਯੋਧੇ ਪੈਦਾ ਹੋਣਗੇ ਵੀਡੀਓ ਦੇ ਸ਼ੁਰੂ ਵਿੱਚ ਜਿਸ ਇਲਾਕੇ ਦੀ ਗੱਲ ਕੀਤੀ ਜਿਸ ਬਾਰੇ ਚੀਨ ਤੇ ਭਾਰਤ ਦਾ ਰੌਲਾ ਚੱਲਦਾ ਹੈ ਉਸਨੋ ਜਿੱਤਨ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਆਪਣੇ ਸਰ ਤੜ ਦੀ ਬਾਜ਼ੀ ਲਗਾਈ ਸੀ ਤੇ ਇਹ ਇਲਾਕਾ ਜਿੱਤ ਕੇ ਸਰਕਾਰੇ ਖਾਲਸਾ ਦੀ ਝੋਲੀ ਪਾਇਆ ਇਹ ਇਲਾਕਾ 1841 ਵਿੱਚ ਸਿੱਖ ਰਾਜ ਦਾ ਹਿੱਸਾ ਸੀ ਜਿਸ ਦਾ ਸਬੂਤ ਹੈ ਟਕਲਾ ਕੋਟ ਵਿੱਚ ਉਸ ਰਿਆ ਜ਼ੋਰਾਵਰ ਕਿਲਾ ਜੋ ਜਨਰਲ ਜ਼ੋਰਾਵਰ ਸਿੰਘ ਦੇ ਨਾਮ ਤੇ ਬਣਿਆ ਹੋਇਆ ਹੈ ਜਨਰਲ ਜ਼ੋਰਾਵਰ ਸਿੰਘ ਨੇ ਲद्दाख ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਨੂੰ ਫਤਿਹ ਕਰਨ ਲਈ ਤੁਰ ਪਿਆ। ਮਾਨਸ ਰੋਵਰ ਚੀਲ ਦੇ ਇਲਾਕੇ ਨੂੰ ਸਹਿਜੇ ਹੀ ਫਤਿਹ ਕਰਕੇ ਉਸਨੇ ਤਿੱਬਤ ਵੱਲ ਚੜ੍ਹਾਈ ਕਰ ਦਿੱਤੀ। ਇਹਨਾਂ ਜਿੱਤਾਂ ਨੂੰ ਸੁਣ ਕੇ ਅੰਗਰੇਜ਼ ਬੁਖਰਾ ਗਏ ਤੇ ਉਹਨਾਂ ਨੇ ਡੋਗਰਿਆਂ ਦੀ ਮਦਦ ਨਾਲ ਇੱਕ ਸਾਜ਼ਿਸ਼ ਦੇ ਤਹਿਤ ਲਾਹੌਰ ਦਰਬਾਰ ਵੱਲੋਂ ਸੁਨੇਹਾ ਭਜਵਾ ਕੇ ਜ਼ੋਰਾਵਰ ਸਿੰਘ ਨੂੰ ਵਾਪਸ ਬੁਲਾ ਲਿਆ। ਜਦੋਂ ਜਰਨੈਲ ਜ਼ੋਰਾਵਰ ਸਿੰਘ ਵਾਪਸ ਪਰਤ ਰਿਹਾ ਸੀ ਤਾਂ ਟੋਯੋ ਦੇ ਸਥਾਨ ਤੇ ਤੀਬਤੀ ਫੌਜਾਂ ਨੇ ਉਸਤੇ ਹਮਲਾ ਕਰ ਦਿੱਤਾ ਖਾਲਸਾ ਫੌਜ ਦੀ ਗਿਣਤੀ ਬਹੁਤ ਥੋੜੀ ਹੋਣਾ ਮਾਈਨਸ 45 ਡਿਗਰੀ ਤਾਪਮਾਨ ਸਹਿਣ ਦੇ ਆਦੀ ਨਾ ਹੋਣਾ ਕੱਚੇ ਚੌਲਾਂ ਦਾ ਭੋਜਨ ਅਤੇ ਠੰਡ ਕਾਰਨ ਬਿਮਾਰ ਹੋਏ ਘੋੜਿਆਂ ਦੇ ਬਾਵਜੂਦ ਖਾਲਸਾ ਫੌਜ ਨੇ ਜਰਨੈਲ ਜੋਰਾਵਰ ਸਿੰਘ ਦੀ ਅਗਵਾਈ ਵਿੱਚ ਅਜੇਹੀ ਬਹਾਦਰੀ ਨਾਲ ਜੰਗ ਕੀਤੀ ਕਿ ਚਿੱਟੀ ਬਰਫ਼ ਦਾ ਰੰਗ ਲਾਲ ਹੋ ਗਿਆ ਇਸ ਦੌਰਾਨ ਜੰਗ ਜਿੱਤ ਰਹੀ ਖਾਲਸਾ ਫੌਜ ਦੀ ਅਗਵਾਈ ਕਰ ਰਹੇ ਜਰਨੈਲ ਦੇ ਪੱਟ ਵਿੱਚ ਇੱਕ ਗੋਲੀ ਆਨ ਲੱਗੀ ਸੂਰਮਾ ਘੋੜੇ ਤੋਂ ਹੇਠਾਂ ਡਿੱਗ ਪਿਆ ਪਰ ਫਿਰ ਵੀ ਆਪਣੇ ਬਰਛੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਰਿਹਾ ਅਤੇ ਦੁਪਹਿਰ ਤੱਕ ਕਿਸੇ ਵੈਰੀ ਦੀ ਉਸ ਦੇ ਲਾਗੇ ਆਉਣ ਦੀ ਜ਼ਰੂਰਤ ਨਾ ਹੋਈ ਆਖਰ ਇੱਕ ਵੈਰੀ ਨੇ ਕੁਝ ਉਚਾਈ ਤੋਂ ਇੱਕ ਤਿਪਤੀ ਵਰਸ਼ਾ ਵਗਾਤਾ ਵਾਰਿਆ ਜਿਹੜਾ ਜਰਨੈਲ ਦੀ ਪਿੱਠ ਤੇ ਵੱਜ ਕੇ ਛਾਤੀ ਵਿੱਚੋਂ ਪਾਰ ਹੋ ਗਿਆ ਤੇ ਜਰਨੈਲ ਜ਼ੋਰਾਵਰ ਸਿੰਘ ਸ਼ਹਾਦਤ ਪਾ ਗਏ ਜ਼ੋਰਾਵਰ ਸਿੰਘ ਇਤਨੀ ਬਹਾਦਰੀ ਨਾਲ ਲੜਿਆ ਕਿ ਤਿਪਤੀ ਲੋਕ ਉਸ ਦੇ ਇੱਕ ਇੱਕ ਵਾਲ ਨੂੰ ਪੁੱਟ ਕੇ ਨਿਸ਼ਾਨੀ ਤੌਰ ਤੇ ਘਰਾਂ ਨੂੰ ਲੈ ਗਏ ਉਸ ਦੇ ਸਰੀਰ ਦੀ ਬੋਟੀ-ਬੋਟੀ ਕਰਕੇ ਲੜਾਈ 'ਚ ਹਿੱਸਾ ਲੈਣ ਵਾਲੇ ਹਰੇਕ ਕਬੀਲੇ ਦੇ ਸਰਦਾਰ ਨੂੰ ਇੱਕ-ਇੱਕ ਬੋਟੀ ਵੰਡ ਦਿੱਤੀ ਕਿਉਂਕਿ ਤਿੱਬਤੀ ਲੋਕ ਮੰਨਦੇ ਹਨ ਕਿ ਸ਼ੇਰ ਦੇ ਮਾਸ ਨੂੰ ਘਰ ਵਿੱਚ ਰੱਖਣ ਨਾਲ ਸ਼ੇਰ ਵਰਗਾ ਬਹਾਦਰ ਪੁੱਤ ਜਨਮ ਲੈਂਦਾ ਹੈ ਪਰ ਜ਼ੋਰਾਵਰ ਸਿੰਘ ਦੀ ਬਹਾਦਰੀ ਭਰੇ ਕਾਰਨਾਮਿਆਂ ਨੂੰ ਦੇਖ ਕੇ ਤਿੱਬਤੀ ਲੋਕ ਜ਼ੋਰਾਵਰ ਸਿੰਘ ਨੂੰ ਹੀ ਸ਼ੇਰ ਸਮਝ ਕੇ ਇਸ ਦੇ ਮਾਸ ਨੂੰ ਘਰ ਵਿੱਚ ਲੈ ਗਏ ਕਿ ਉਹਨਾਂ ਦੀ ਆਉਣ ਵਾਲੀ نسل ਸ਼ੇਰ ਜ਼ੋਰਾਵਰ ਸਿੰਘ ਵਰਗੀ ਬਹਾਦਰ ਪੈਦਾ ਹੋਵੇਗੀ ਤੀਬਤ ਦੇ ਦਾਗ ਦੇ ਮਾਮਲੇ ਨੂੰ ਲੈ ਕੇ ਚਾਈਨਾ ਤੇ ਭਾਰਤ ਦੇ ਦਰਮਿਆਨ ਜੜੀਆਂ ਝੜਫਾ ਹੁੰਦੀਆਂ ਰਹਿੰਦੀਆਂ ਆਏ ਦਿਨ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਰਹਿੰਦੀ ਹੈ ਔਰ ਮਾਹੌਲ ਜਿਹੜਾ ਵੈ ਉਹ ਗਰਮ ਹੀ ਰਹਿੰਦਾ ਹੈਗਾ ਵੈ ਅਟਲ ਬਿਹਾਰੀ ਬਾਜਪਾਈ ਜੜਾ ਕਿ ਚਾਈਨ ਇੰਡੀਆ ਦਾ ਵਜ਼ੀਰ ਆਜ਼ਮ ਸਿਗਾ ਜਦੋਂ ਉਹਨੇ ਚਾਈਨਾ ਦੇ ਵਜ਼ੀਰ ਆਜ਼ਮ ਨਾਲ ਤਿੱਬਤ ਤੇ ਲਦਾਖ ਦੇ ਮਾਮਲੇ ਤੇ ਗੱਲ ਕੀਤੀ ਤੇ ਚਾਈਨਾ ਦੇ ਵਜ਼ੀਰ ਆਜ਼ਮ ਨੇ ਇਹ ਗੱਲ ਕਹਿ ਕੇ ਸਾਫ਼ ਅਨਕਾਰ ਕਰ ਦਿੱਤਾ ਸੀਗਾ ਕਿ ਇਹ ਇਲਾਕਾ ਖਾਲਸਾ ਰਾਜ ਦਾ ਇਲਾਕਾ ਹੈ ਜਦੋਂ ਖਾਲਸਾ ਰਾਜ ਆਏਗਾ ਅਸੀਂ ਉਹਨਾਂ ਨੂੰ ਇਹ ਇਲਾਕੇ ਵਾਪਸ ਦੇ ਦੇਵਾਂਗੇ ਤੁਹਾਡੇ ਨਾਲ ਸਾਡੀ ਇਹਨਾਂ ਇਲਾਕਿਆਂ ਦੇ ਉੱਤੇ ਕੋਈ ਗੱਲਬਾਤ ਨਹੀਂ ਹੋ ਸਕਦੀ ਇਸ ਤੋਂ ਸਾਬਤ ਹੁੰਦਾ ਹੈ ਕਿ ਚਾਈਨਾ ਵੀ ਖਾਲਸਾ ਰਾਜ ਨੂੰ ਮੰਨਦਾ ਹੈ ਚਾਈਨਾ ਦਾ ਇਹ ਮੰਨਣਾ ਹੈ ਕਿ ਇਹ ਇਲਾਕੇ ਖਾਲਸਾ ਰਾਜ ਨੇ ਫਤਹਿ ਕੀਤੇ ਔਰ ਜਦੋਂ ਦੁਬਾਰਾ ਖਾਲਸਾ ਰਾਜ ਆਏਗਾ ਅਸੀਂ ਉਹਨਾਂ ਨਾਲ ਵਾਪਸ ਇਹ ਇਲਾਕੇ ਉਹਨਾਂ ਨੂੰ ਦੇ ਦੇਵਾਂਗੇ ਗੱਲਬਾਤ ਕਰਕੇ ਅਰਖਾ ਅਰ ਇਹ ਤਿੱਬਤ ਲਦਾਖ ਦੇ ਜਿਹੜੇ ਇਲਾਕੇ ਐ ਇਹ ਬਾਕੀ ਖਾਲਸਾ ਰਾਜ ਨਹੀਂ ਜਿੱਤੇ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਜਦੋਂ ਕਿ ਸਿੱਖਾਂ ਨੇ ਬਹੁਤ ਜ਼ਿਆਦਾ ਫਤੂਹਾਂ ਹਾਸਲ ਕੀਤੀਆਂ ਸੀ ਸਿੱਖ ਯੋਧਿਆਂ ਨੇ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਜੋਰਾਵਰ ਜਿਹੜਾ ਸੀਗਾ ਇਹਨਾਂ ਬਹਾਦਰ ਸੀ ਕਿ ਜਦੋਂ ਉਹ ਸ਼ਹੀਦ ਹੋਇਆ ਸੀਗਾ ਤੇ ਜਿਹੜੇ ਤਿੱਬਤੀ ਲੋਕ ਸੀ ਉਹਦੇ ਜਿਸਮ ਦਾ ਇੱਕ ਇੱਕ ਵਾਲ ਪੁੱਟ ਕੇ ਆਪਣੇ ਘਰ ਲੈ ਗਏ ਸੀਗੇ ਨਿਸ਼ਾਨੀ ਦੇ ਤੌਰ ਤੇ ਇੱਕ ਸਾਡੇ ਵੀ ਬੱਚੇ ਇਸੇ ਨੰ ਬਾਹਦਰ ਹੁਣ ਜਿਸ ਤਰ੍ਹਾਂ ਜੋਰਾਵਰ ਬਾਹਦਰ ਸੀਗਾ ਔਰ ਉਹਨੇ ਫਤੂਹਾਤ ਹਾਸਲ ਕੀਤੀਆਂ ਸੀਗਾ ਇਹ ਮੰਨਣਾ ਸੀਗਾ ਤਿੱਬਤੀ ਲੋਕਾਂ ਦਾ ਔਰ ਇਹ ਜਿਹੜਾ ਮਾਮਲਾ ਹੈ ਵੀ ਜੂੰ ਦਾ ਤੂੰ ਹੀ ਹੈਗਾ ਵਾ ਇਹਦੇ ਉੱਤੇ ਕੋਈ ਵੀ ਗੱਲਬਾਤ ਨਹੀਂ ਹੋਉਂਦੀ ਬਲਕਿ ਚਾਈਨਾ ਗੱਲਬਾਤ ਕਰਨੇ ਨੂੰ ਤਿਆਰ ਹੀ ਨਹੀਂ ਹੈਗਾ ਜਿਸ ਤਰ੍ਹਾਂ ਕਿ ਪਹਿਲੇ ਦੱਸਿਆ ਕਿ ਚਾਈਨਾ ਦਾ ਇਹ ਕਹਿਣਾ ਹੈ ਕਿ ਇਹ ਖਾਲਸਾ ਰਾਜ ਦੇ ਇਲਾਕੇ ਆ ਜਦੋਂ ਖਾਲਸਾ ਰਾਜ ਆਏਗਾ ਅਸੀਂ ਇਹ ਇਲਾਕੇ ਉਹਨਾਂ ਨੂੰ ਵਾਪਸ ਦੇ ਦੇਵਾਂਗੇ ਵੀਰੋ ਤੁਹਾਡਾ ਕੀ ਖਿਆਲ ਹੈ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਲਾ ਦੀ ਦਸਿਆ ਰੱਖਿਓ ਆਪਣਾ ਟੇਰਸਾ ਰਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼